ਨੂੰ ਲੈ ਕੇ ਆਏ ਬਈ ਚਾਰ ਟਰਾਲੀਆਂ। ਟਰਾਲੀਆਂ ਨੇ ਦੋ 12 6.5 ਤੇ ਦੋ 11 6.5। ਟਰਾਲੀਆਂ ਨੇ ਜ਼ਿਮੀਂਦਾਰਾ ਬ੍ਰਾਂਡ ਬਾਈ, ਬਹੁਤ ਜਾਇਜ਼ ਰੇਟਾਂ 'ਚ ਨੇ। ਜਿਹੜੀ ਆਹ ਤੁਸੀਂ ਦੇਖ ਰਹੇ ਹੋ ਵੀਰੇ, 12 6.5, 8 ਇੰਚੀ ਚਾਸੀ 'ਚ, 8 ਨਟੀ ਹੱਬ 'ਚ, 2 ਫੁੱਟੀ ਵਾੜ ਹੈ ਵੀਰੇ, 3 ਫੁੱਟਾ ਵਿੱਡ ਹੈ। ਟਾਇਰਾਂ ਦੀ ਕੰਡੀਸ਼ਨ, ਪੱਕੇ ਟਾਇਰ ਨੇ, ਜੈਕ ਲੱਗਿਆ ਹੋਇਆ। ਥੱਲੋਂ ਦੀ ਕੰਡੀਸ਼ਨ ਦੇਖ ਸਕਦੇ ਹੋ ਵੀਰੇ, ਬੈਕ ਸਾਈਡ ਦੀ ਕੰਡੀਸ਼ਨ ਦਿਖਾ ਦਿੰਦੇ ਤੁਹਾਨੂੰ। ਸਿੰਗਲ ਡਾਲਾ ਉੱਪਰ ਥੱਲੇ ਵਾਲਾ। ਫਰਸ਼ ਦੀ ਕੰਡੀਸ਼ਨ ਦੇਖ ਸਕਦੇ ਹੋ ਬਾਈ, 4 mm ਦਾ ਫਰਸ਼ ਲੱਗਾ ਹੋਇਆ ਵਧੀਆ, ਪੱਕੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਵੀਰੇ, ਫੁੱਲ ਘੈਂਟ ਹੈ ਨਾ, ਕੋਈ ਕਿਸੇ ਪਾਸਿਓਂ ਐ ਨਹੀਂ, ਇੱਕ ਨੰਬਰ ਹੈ। ਵਧੀਆ ਕੰਡੀਸ਼ਨ 'ਚ। ਰੇਟ ਹੈਗਾ ਵੀਰੇ 1,25,000 ਰੁਪਿਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। 12 6.5 ਸਾਈਜ਼ ਹੈ, 1,25,000 ਰੁਪਏ ਡਿਮਾਂਡ ਹੈ। ਆਹ ਦੇਖ ਰਹੇ ਹੋ ਵੀਰੇ, 12 6.5, ਮੱਛੀ ਹੁੱਕ 'ਚ, ਲੇਜ਼ਰ ਕਟਿੰਗ ਦਾ ਬੈੱਡ ਲੱਗਿਆ ਹੋਇਆ, ਪਾਈਪਾਂ ਵਾਲਾ ਬੈੱਡ ਵੀਰੇ, ਪੌੜੀ ਲੱਗੀ ਹੋਈ, ਹਾਈ ਸਪੀਡ ਪਾਵਰ ਜੈਕ ਲੱਗਿਆ ਹੋਇਆ ਵੀਰੇ, ਪੱਕੇ ਟਾਇਰ ਨੇ। 1,40,000 ਰੁਪਏ ਡਿਮਾਂਡ ਹੈ। ਟਰਾਲੀ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ ਨਵੀਂ ਬਈ। ਅੱਠ ਨਟੀ ਹੱਬ ਹੈ, ਦੋ ਫਾੜ ਡਾਲਾ। ਪਿੱਛੋਂ ਦੀ ਕੰਡੀਸ਼ਨ ਵੀਰੇ ਐਨ ਓਕੇ। 1,40,000 ਰੁਪਇਆ ਰੇਟ। 11 6.5 ਬਾਈ, ਅੱਠ ਨਟੀ ਹੱਬ, 8 ਇੰਚੀ ਚਾਸੀ 'ਚ। ਟਰਾਲੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਰੇ, 3.5 ਫੁੱਟਾ ਵਿੱਡ, 11 6.5 ਸਾਈਜ਼, 4 ਇੰਚੀ ਹਿੱਸਾ, ਪੱਕੇ ਟਾਇਰ ਵਧੀਆ, ਸਿੰਗਲ ਡਾਲੇ 'ਚ ਮਿੱਟੀ ਵਾਲੀ ਟਰਾਲੀ ਆ ਵੀਰੇ, ਥੋੜ੍ਹੀ ਚੱਲੀ ਹੋਈ ਹੈ। 19-20 ਕੁਆਂਟਲ weight ਹੈ ਬਾਈ। ਪਿੱਛੇ ਜਾਲੀ ਲੱਗੀ ਹੋਈ ਹੈ ਇਹਦੇ ਪਿੱਛੇ ਵੀ ਆ ਪਿਆ। 1,40,000 ਰੁਪਇਆ ਰੇਟ ਆ। ਟਰਾਲੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਹੈ ਵੀਰੇ ਵੀਡੀਓ 'ਚ, ਐਨ ਓਕੇ ਟਰਾਲੀ ਹੈ, ਨਵੀਂ ਵਰਗੀ ਟਰਾਲੀ ਪਈ ਹੈ ਬਈ। ਟਾਇਰਾਂ ਟੂਰਾਂ ਦੀ ਕੰਡੀਸ਼ਨ, ਹਿੱਸੇ ਦੀ, ਥੱਲੋਂ ਜੈਕ ਦੀ ਵੀਰੇ ਫੁੱਲ ਜ਼ਿੰਮੇਵਾਰੀ ਹੈ। 11 6.5 ਵੀਰੇ, 1.25 ਲੱਖ ਰੁਪਇਆ ਡਿਮਾਂਡ, 1,25,000 ਰੁਪਇਆ। ਡਬਲ ਟਾਇਰਾਂ, 8 ਇੰਚੀ ਚਾਸੀ 'ਚ, ਡਬਲ ਟਾਇਰ, 3 ਫੁੱਟਾ ਵਿੱਡ, 2 ਫੁੱਟੀ ਵਾੜ। ਟਰਾਲੀ ਦੀ ਕੰਡੀਸ਼ਨ ਤੁਹਾਡੇ ਸਾਹਮਣੇ ਵੀਰੇ, ਵੀਡੀਓ 'ਚ ਦੇਖ ਲਓ। 1,25,000 ਰੁਪਇਆ ਰੇਟ, 11 6.5, ਵਧੀਆ ਸੋਹਣੇ ਟਾਇਰ ਪੱਕੇ, ਜੈਕ ਲੱਗਿਆ ਹੋਇਆ, 8 ਇੰਚੀ ਚਾਸੀ।
ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ ਵੀਡੀਓ 'ਚ, ਵਧੀਆ ਐਨ ਬਾਈ। 4 mm ਦਾ ਫਰਸ਼, ਫਰਸ਼ ਦੀ ਕੰਡੀਸ਼ਨ ਵੀਰੇ। 1,25,000 ਰੁਪਇਆ ਰੇਟ ਆ। ਬਿਲਕੁਲ ਨਈ ਟਰਾਲੀ ਆ ਬਾਈ। ਕੰਟੈਕਟ ਨੰਬਰ ਤੁਹਾਨੂੰ ਦਵਾਂਗੇ ਬਾਈ, ਕਰਕੇ ਫੋਨ ਕਰ ਸਕਦੇ ਹੋ, 9988709159। ਕਿਸੇ ਨੇ ਵੀ ਕੋਈ ਟਰਾਲੀ ਲੈਣੀ ਹੈ ਵੀਰੇ, ਜਾਂ ਵਿੱਚ ਦੇ ਕੇ ਕਟਾਉਣੀ ਹੈ ਤਾਂ ਵੀ ਹੋ ਜਾਂਦਾ ਵੀਰੇ। ਟਰਾਲੀਆਂ ਦੀ ਕੰਡੀਸ਼ਨ ਨੇ ਵੀਡੀਓ ਦੇਖ ਲਿਆ। ਧੰਨਵਾਦ ਬਾਈ।